ਅਸਲਾਮੁਅਲੈਕਮ ਵੀਰੋ ਕੀ ਹਾਲ ਚਾਲ ਹੈ ਵੀਰੋ ਇੰਡੀਆ ਦੇ ਵਿੱਚ ਜਿੰਨੇ ਵੀ ਧਾਰਮਿਕ ਲੋਕ ਰਹਿੰਦੇ ਆ ਚਾਹੇ ਉਹ ਮੁਸਲਮਾਨ ਹੈ ਹਿੰਦੂ ਹੈ ਇਸਾਈ ਹੈ ਸਿੱਖ ਹੈ ਜਾਂ ਜਿਹੜੇ ਵੀਰੋ ਸਿੱਖੀ ਦੇ ਬਾਰੇ ਕੁਝ ਨੌਲੇਜ ਰੱਖਦੇ ਆ ਉਹਨਾਂ ਨੂੰ ਪਤਾ ਹੋਵੇ ਕਿ ਦਰਬਾਰ ਸਾਹਿਬ ਸਿੱਖਾਂ ਦੀ ਸਭ ਤੋਂ ਵੱਡੀ ਆਬਾਦਤਗਾਹ ਹੈ ਤੇ ਇਸ ਆਬਾਦਤਗਾਹ ਦੀ ਜਿਹੜਾ ਨੀਂ ਪੱਥਰ ਰੱਖਿਆ ਸੀ ਉਹ ਇੱਕ ਮੁਸਲਮਾਨ ਪੀਰ ਮੀਆਂ ਮੀਰ ਸਰਕਾਰ ਨੇ ਰੱਖਿਆ ਸੀ ਸਿੱਖੀ ਦੇ ਵੀਰੋ ਕਾਫੀ ਵਿਦਵਾਨਾਂ ਨੂੰ ਮੈਂ ਸੁਣਿਆ ਵਾਂ ਵੱਡੇ ਪ੍ਰਚਾਰਕਾਂ ਨੂੰ ਸਭ ਦਾ ਇਹੀ ਕਹਿਣਾ ਹੈ ਸਭ ਇਹੀ ਦੱਸਦੇ ਆਪਣੀ ਕਥਾ ਦੇ ਵਿੱਚ ਆਪਣੇ ਵਿਚਾਰ ਦੇ ਵਿੱਚ ਕਿ ਨਹੀਂ ਪੱਥਰ ਮੀਆਂ ਮੀਰ ਸਰਕਾਰ ਨੇ ਰੱਖਿਆ ਸੀ ਲੇਕਿਨ ਵੀਰੋ ਇੱਕ ਸਿੱਖੀ ਦੇ ਬਹੁਤ ਵੱਡੇ ਹੋਰ ਵਿਦਵਾਨ ਹੈ ਬਾਬਾ ਬੰਤਾ ਸਿੰਘ ਉਹ ਇਹ ਕਹਿੰਦੇ ਆ ਕਿ ਇਹ ਝੂਠਾ ਹੈ ਇਹ ਝੂਠ ਫਲਾਇਆ ਹੋਇਆ ਹੈ ਇਹ ਮੁਸਲਮਾਨਾਂ ਨੇ ਪ੍ਰੋਪਗਾਂਡਾ ਕੀਤਾ ਹੋਇਆ ਹੈ ਨੀ ਪੱਥਰ ਮੀਆਂ ਮੀਰ ਜਿਹੜੇ ਸਰਕਾਰ ਸੀ ਉਹਨਾਂ ਨੇ ਨਹੀਂ ਰੱਖਿਆ ਤੇ ਦੂਸਰੇ ਸਿੱਖੀ ਦੇ ਵੱਡੇ ਵਿਦਵਾਨ ਗਿਆਨੀ ਸੰਤ ਸਿੰਘ ਮਸਕੀਨ ਹਣੀ ਉਹ ਕਹਿੰਦੇ ਆ ਨੀ ਪੱਥਰ ਮੀਆਂ ਮੀਰ ਸਰਕਾਰ ਨੇ ਰੱਖਿਆ ਸੀ ਵੀਰ ਉਹ ਪਹਿਲੇ ਅਸੀਂ ਦੋਨਾਂ ਦੇ ਦਲੈਲ ਸੁਣਨੇ ਆ ਬਾਅਦ ਵਿੱਚ ਆਪਣੀ ਰਾਏ ਦੇਵਾਂਗੇ ਕਿ ਨੀ ਪੱਥਰ ਕਿੰਨੇ ਰੱਖਿਆ ਸੀ ਕਿ ਨਹੀਂ ਸੀ ਰੱਖਿਆ ਸੋ ਚੱਲ ਕੇ ਵੀਡੀਓ ਦੇਣੇ ਦਸਤੇ ਬਾਹਰ ਚਾਣੇ ਕੁਝ ਗੁਰਮੁਖ ਪਿਆਰੇ ਕਹਿੰਦੇ ਵੀ ਬਾਬਾ ਜੀ ਕੁਝ ਸਾਲ ਪਹਿਲਾਂ ਇੱਕ ਤੁਹਾਡੀ ਕਥਾ ਮਿਲਦੀ ਹੈ ਜਿੱਥੇ ਤੁਸੀਂ ਆਖਿਆ ਸੀ ਹਰਮੰਦਰ ਸਾਹਿਬ ਦੀ ਨੀ ਰੱਖਣ ਸਮੇ ਇੱਕ ਇਟ ਸਾਈ ਮੀਆਂ ਮੀਰ ਜੀ ਕੋਲੋਂ ਗੁਰੂ ਅਰਜਨ ਸਾਹਿਬ ਨੇ ਰਖਵਾਈ ਹੈ ਹੁਣ ਕੁਝ ਦਿਨ ਪਹਿਲਾਂ ਤੁਹਾਡੀ ਇੱਕ ਕਥਾ ਮਿਲੀ ਹੈ ਜਿੱਥੇ ਤੁਸੀਂ ਆਖਿਆ ਵੀ ਸਾਈ ਮੀਆਂ ਮੀਰ ਨੇ ਨੀਂ ਨਹੀਂ ਰੱਖੀ ਨੀ ਗੁਰੂ ਅਰਜਨ ਸਾਹਿਬ ਨੇ ਰੱਖੀ ਹੈ ਸੇਵਾ ਵਿੱਚ ਨਾਲ ਜ਼ਰੂਰ ਸਾਈ ਮੀਆਂ ਮੀਰ ਨੂੰ ਲਾਇਆ ਹੈ ਦੋਨਾਂ ਵਿੱਚੋਂ ਠੀਕ ਕੀ ਹੈ ਅੰਦਰ ਅਸਲ ਸਿੱਖ ਧਰਮ ਦੇ ਕਈ ਇਤਿਹਾਸਕ ਗ੍ਰੰਥ ਨੇ ਸਾਡਾ ਇੱਕ ਇਤਿਹਾਸਿਕ ਗ੍ਰੰਥ ਹੈ ਪੰਥ ਪ੍ਰਕਾਸ਼ ਗਿਆਨੀ ਗਿਆਨ ਸਿੰਘ ਹੁਣਾ ਦਾ ਲਿਖਿਆ। ਉਹਦੇ ਤੀਸਰੇ ਐਡੀਸ਼ਨ ਵਿੱਚ ਲਿਖਿਆ ਹੈ ਵੀ ਹਰਿਮੰਦਰ ਸਾਹਿਬ ਦੀ ਨੀ ਜਦੋਂ ਰੱਖੀ ਗਈ ਤੇ ਸਾਈ ਮੀਆਂ ਮੀਰ ਜੀ ਨੇ ਇੱਟ ਟਕਾਈ ਹੈ। ਤੋਂ ਮੈਂ ਉਸ ਸਾਖੀ ਦਾ ਜ਼ਿਕਰ ਕਰ ਰਿਹਾ ਸੀ ਕਥਾ ਦੇ ਵਿੱਚ। ਪਰ ਸਕੂਲਾਂ ਵਿੱਚ ਵੀ ਤਕਰੀਬਨ ਇਹੀ ਪੜਾਇਆ ਗਿਆ। ਹੁਣ ਤੁਸੀਂ ਆਖੋਗੇ ਵੀ ਉਹਦੇ ਵਿੱਚ ਤੋਹੀਨ ਕਾਦੀ ਹੈ ਸਾਡੀ ਜੇ ਮੰਨ ਲਿਆ ਜਾਵੇ। ਵੀ ਸਾਈ ਮੀਆਂ ਮੀਰ ਜੀ ਨੇ ਨਹੀਂ ਰੱਖੀ ਹਰਿਮੰਦਰ ਸਾਹਿਬ ਦੀ। ਬਹੁਤਾਂ ਗ੍ਰੰਥਾਂ ਵਿੱਚ ਇਹੀ ਜ਼ਿਕਰ ਹੈ ਵੀ ਗੁਰੂ ਅਰਜਨ ਸਾਹਿਬ ਨੇ ਨਹੀਂ ਰੱਖੀ ਹੈ ਹੁਣ ਹੋਇਆ ਕੀ ਹੈ ਇੱਕ ਬਹੁਤ ਵੱਡੀ ਸਾਜ਼ਿਸ਼ ਰਚੀ ਜਾ ਰਹੀ ਹੈ ਅੱਜ ਕੱਲ੍ਹ ਕੁਝ ਮੁਸਲਮਾਨ ਆਲਮ ਫਾਜ਼ਲੇ ਤਰਕ ਦੇ ਰਹੇ ਨੇ ਸੁਣਿਆ ਹੋਵੇਗਾ ਤੁਸੀਂ ਸੋਸ਼ਲ ਮੀਡੀਆ ਤੇ YouTube ਤੇ ਅਖੇਰੀ ਗੁਰੂ ਅਰਜਨ ਸਾਹਿਬ ਸਾਈ ਮੀਆਂ ਮੀਰ ਦੇ ਚੇਲੇ ਸਨ ਸਾਈ ਮੀਆਂ ਮੀਰ ਚੇਲਾ ਨਹੀਂ ਸੀ ਗੁਰੂ ਅਰਜਨ ਸਾਹਿਬ ਦਾ ਇਸੇ ਕਰਕੇ ਹੀ ਅਖੇ ਗੁਰੂ ਅਰਜਨ ਸਾਹਿਬ ਨੇ ਆਪਣੇ ਮੁਰਸ਼ਦ ਕੋਲੋਂ ਨੀਰ ਖਾਈ ਐ ਸਾਈ ਮੀਆਂ ਮੀਰ ਕੋਲੋਂ ਆਪਾਂ ਆਮ ਵੇਨੇ ਆ ਨਾ ਸਿੱਖੀ ਵਿੱਚ ਗ੍ਰੰਥੀ ਸਿੰਘ ਕੋਲੋਂ ਨੀਰ ਖਾਈਦੀ ਐ ਜਾਂ ਪੰਜਾਂ ਪਿਆਰਿਆਂ ਕੋਲੋਂ ਕਿਉਂਕਿ ਆਪਾਂ ਆਪਦੇ ਨਾਲ ਉਹਨਾਂ ਨੂੰ ਵੱਡਾ ਸਮਝਦੇ ਆ ਦੂਸਰਾ ਇਹਨਾਂ ਨੇ ਤਰਕ ਦਿੱਤਾ ਵੀ ਇਹ ਮੀਆਂ ਮੀਰ ਨੇ ਜਦੋਂ ਨੀਰ ਰੱਖੀ ਐ ਉਹ ਜਿਹੜੀਆਂ 5 6 ਇੱਟਾਂ ਆਈਆਂ ਨੇ ਉਹ ਅਖੇ ਕਾਬੇ ਤੋਂ ਆਈਆਂ ਨੇ ਇਸ ਕਰਕੇ ਹਰਮੰਦਰ ਸਾਹਿਬ ਮੁਸਲਮਾਨਾਂ ਦਾ ਹੀ ਸਥਾਨ ਐ ਹੁਣ ਸੋਚਣ ਵਾਲੀ ਗੱਲ ਇਹ ਐ ਵੀ ਧਕੋ ਜ਼ੋਰੀ ਸਾਡੇ ਸਥਾਨ ਨੂੰ ਆਪਣੇ ਵੱਲ ਖਿੱਚ ਰਹੇ। ਫਿਰ ਮੈਂ ਸਾਰੇ ਗ੍ਰੰਥਾਂ ਵੱਲ ਧਿਆਨ ਦਿੱਤਾ ਵੀ ਬਹੁਮਤ ਵੇਖੀਏ ਕਿਹੜੇ ਪਾਸੇ ਹੈ। ਹਰਮੰਦਰ ਸਾਹਿਬ ਦੀ ਨੀਂ ਰੱਖਣ ਦਾ ਸਭ ਤੋਂ ਪਹਿਲਾ ਜ਼ਿਕਰ ਭਾਰਤ ਅੰਦਰ ਅਗਰ ਕਿਸੇ ਗ੍ਰੰਥ ਵਿੱਚ ਆਇਆ ਹੈ, ਉਹ ਆਇਆ ਹੈ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਤੇ ਲਿਖਣ ਵਾਲੇ ਨੇ ਕਬੀਰ ਰਾਜ ਸੰਤੋਖ ਸਿੰਘ। ਇਹ ਗ੍ਰੰਥ 1843 ਵਿੱਚ ਪਬਲਿਸ਼ ਹੁੰਦਾ ਹੈ। ਉਹ ਲਿਖਦੇ ਨੇ 임 ਅਰਦਾਸ ਕਰੀ ਬ੍ਰਿਧ ਜਬੈ ਸ਼ੇਰੀ ਅਰਜਨ ਕਰ ਪੰਕਜ ਤਬੈ ਗਹੀਂ ਇੰਟ ਤਹ ਕਰੀ ਟਕਾਵਨ ਮੰਦਰ ਅਬਚਲ ਨੀਵ ਰਖਾਵਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਹੱਥੀਂ ਇੱਟ ਲੈ ਕੇ ਆਪ ਹਰਿਮੰਦਰ ਸਾਹਿਬ ਦੀ ਨੀਂਹ ਰੱਖੀ ਹੁਣ ਇਹਦੇ ਬਾਅਦ ਆ ਜਾਓ ਤਵਾਰੀਖ ਗੁਰੂ ਖਾਲਸਾ ਜੋ 1885 ਈਸਵੀ ਵਿੱਚ ਪਬਲਿਸ਼ ਹੁੰਦਾ ਹੈ ਇਦੇ ਵਿੱਚ ਵੀ ਇਹੀ ਲਿਖਿਆ ਗਿਆ ਵੀ ਨੀ ਗੁਰੂ ਅਰਜਨ ਸਾਹਿਬ ਨੇ ਰੱਖੀ ਹੈ ਯਾਨੀ ਗਿਆਨ ਸਿੰਘ ਹੁਣਾ ਲਿਖਿਆ ਹੈ ਸਭ ਤੋਂ ਪਹਿਲਾ ਸਾਈ ਮੀਆਂ ਮੀਰ ਦੇ ਨੀ ਰੱਖਣ ਬਾਬਤ ਜ਼ਿਕਰ ਕਿੱਥੇ ਮਿਲਿਆ ਹੈ ਤੋਂ ਸੁਣ ਲਿਓ ਪੁਸਤਕ ਹੈ ਤਵਾਰੀਖੇ ਪੰਜਾਬ ਬੂਟੇ ਸ਼ਾਹ ਦੀ ਇਹਦਾ ਅਸਲ ਨਾਮ ਸੀ ਗੁਲਾਮ ਮੁਹੈউদ্দিন ਇਹ ਬੰਦਾ ਬ੍ਰਿਟਿਸ਼ ਆਰਮੀਜ਼ ਮੁਸਲਿਮ ਕੌਪਸ ਦੇ ਵਿੱਚ ਜੌਬ ਕਰਦਾ ਸੀ ਬ੍ਰਿਟਿਸ਼ ਲੋਕਾਂ ਕੋਲੋਂ ਤਨਖਾਹ ਲੈਂਦਾ ਸੀ ਔਰ ਪੰਜਾਬ ਵਿੱਚ ਮੌਲਵੀ ਦਾ ਕੰਮ ਕਰਦਾ ਸੀ ਇਹਨੇ ਗੁਰਪ੍ਰਤਾਪ ਸੂਰਜ ਗ੍ਰੰਥ ਤੋਂ ਬਾਅਦਾਂ 4 ਤੋਂ 5 ਸਾਲ ਦਾ فاਸਲਾ ਆਪਣੀ ਪੁਸਤਕ ਤਵਾਰੀਖੇ ਪੰਜਾਬ ਦੇ ਵਿੱਚ ਲਿਖਿਆ ਹੈ ਵੀ ਸਾਈ ਮੀਆਂ ਮੀਰ ਕੋਲੋਂ ਗੁਰੂ ਅਰਜਨ ਸਾਹਿਬ ਨੇ ਨੀ ਰਖਵਾਈ ਇਹਦੇ ਬਾਅਦ ਕੀ ਹੋਇਆ ਸਿੱਖ ਜਗਤ ਦੇ ਮਹਾਨ ਵਿਦਵਾਨ ਗਿਆਨੀ ਗਿਆਨ ਸਿੰਘ ਨੇ ਜਦੋਂ ਪੰਥ ਪ੍ਰਕਾਸ਼ ਲਿਖਿਆ ਉਨਾ ਪਹਿਲੇ ਤੇ ਦੂਜੇ ਐਡੀਸ਼ਨ ਦੇ ਵਿੱਚ ਕਿਤੇ ਜ਼ਿਕਰ ਨਹੀਂ ਕੀਤਾ ਵੀ ਨੀ ਮੀਆਂ ਮੀਰ ਨੇ ਰੱਖੀ ਹੈ ਅਚਾਨਕ ਤੀਸਰਾ ਐਡੀਸ਼ਨ ਜਿਹੜਾ ਸ਼ពਦਾ ਹੈ ਉਹਦੇ ਵਿੱਚ ਜ਼ਿਕਰ ਕਰ ਦਿੱਤਾ ਗਿਆ ਵੀ ਨੀ ਮੀਆਂ ਮੀਰ ਨੇ ਰੱਖੀ ਹੈ ਹੁਣ ਸੋਚਣ ਵਾਲੀ ਗੱਲ ਇਹ ਹੈ ਪੰਥ ਪ੍ਰਕਾਸ਼ ਦੇ ਤੀਜੇ ਐਡੀਸ਼ਨ ਵਿੱਚ ਕਿਉਂ ਲਿਖਣਗੇ ਵੀ ਨੀ ਮੀਆਂ ਮੀਰ ਨੇ ਰੱਖੀ ਜਦੋਂ ਪਹਿਲੇ ਦੋਹਾਂ ਐਡੀਸ਼ਨਾਂ ਚ ਨਹੀਂ ਲਿਖਿਆ ਤਾਂ ਇਹ ਗੋਰਿਆਂ ਨੇ ਸ਼ਰਾਰਤ ਕਰਵਾਈ ਹੁਣ ਤੁਸੀਂ ਆਖੋਗੇ ਅਸੀਂ ਕਿਤਾਬਾਂ 'ਚ ਪੜਿਆ ਜਦੋਂ ਸਕੂਲ ਪੜ੍ਹਦੇ ਸਾਂ ਉਥੇ ਕਿੱਥੋਂ ਆਇਆ ਉਹ ਵੀ ਸੁਣ ਲਿਓ ਕਿਵੇਂ ਆਇਆ ਹੈ ਬਿਨਾ ਪੜਤਾਲ ਤੋਂ ਕੈਪਟਨ ਮੁਰੇ ਵਰਗੇ ਬ੍ਰਿਟਿਸ਼ ਐਡਮਿਨਿਸਟ੍ਰੇਸ਼ਨ ਦੇ ਅਫਸਰਾਂ ਨੇ ਕਮਾਂਡ ਦੇ ਕੇ ਦਾ ਮਿਊਨਿਸਪਲ ਬਾਡੀਜ਼ ਆਫ ਅਮਰitsar ਦੀਆਂ ਰੈਕਡ ਬੁਕਸ ਦੇ ਵਿੱਚ ਸਰਕਾਰ ਦੀਆਂ ਕਿਤਾਬਾਂ ਦੇ ਵਿੱਚ ਜਾਣ ਕੇ ਲਿਖਵਾ ਦਿੱਤਾ ਫਾਊਂਡੇਸ਼ਨ ਸਟੋਨ ਵਾਸ ਲੇਡ ਬਾਈ ਮੀਆਂ ਅਮੀਰ ਵੀ ਹਰਮੰਦਰ ਸਾਹਿਬ ਦਾ ਨੀਂ ਪੱਥਰ ਮੀਆਂ ਅਮੀਰ ਨੇ ਰੱਖਿਆ ਹੈ ਉਹ ਫਿਰ ਹੌਲੀ-ਹੌਲੀ ਸਾਡੀਆਂ ਕਿਤਾਬਾਂ 'ਚ ਆ ਗਿਆ ਤੇ ਅੱਜ ਤੱਕ ਪੜਦੇ ਆ ਰਹੇ ਆਂ। 100 ਵਾਰ ਝੂਠ ਮਾਰੋ ਤੇ ਸੱਚ ਹੋ ਜਾਂਦਾ ਹੈ। ਸਹੀ। ਆਉ ਨਿਰਣਾ ਕਰੀਏ ਨਹੀਂ ਕਿਸ ਨੇ ਰੱਖੀ ਐ। ਇੱਕ ਬਨੇ ਕਵੀ ਸੰਤੋਖ ਸਿੰਘ ਐ, ਇੱਕ ਬਨੇ ਗਿਆਨੀ ਰਤਨ ਸਿੰਘ ਦੀ ਭੰਗੂ ਨੇ ਜਿਹੜੇ ਆਂਦੇ ਨੇ ਹਰਮੰਦਰ ਸਾਹਿਬ ਦੀ ਨੀ ਗੁਰੂ ਅਰਜਨ ਸਾਹਿਬ ਨੇ ਰੱਖੀ। ਇਹ ਉਹ ਲੋਕ ਨੇ ਜਿਨ੍ਹਾਂ ਦਾ ਜੀਵਨ ਸਿੱਖੀ ਦੇ ਸਿਧਾਂਤ ਤੇ ਚੱਲਦਿਆਂ ਲੰਘਿਆ ਐ। ਦੂਸਰੀ ਤਰਫ ਬੂਟੇ ਸ਼ਾਹ ਮੁਸਲਮਾਨ ਐ। ਬੂਟੇ ਸ਼ਾਹ ਆਂਦਾ ਐ ਮੀਆਂ ਮੀਰ ਨੇ ਨਹੀਂ ਰੱਖੀ। ਪਰ ਉਹਦੇ ਵਿੱਚ ਲੌਜੀਕ ਕੋਈ ਨਹੀਂ ਹੈ ਉਹਨੇ ਕਿਤੇ ਚਾਨਣਾ ਨਹੀਂ ਪਾਇਆ ਵੀ ਇਹ ਇਤਿਹਾਸ ਉਹਨੇ ਕਿੱਥੋਂ ਲੈ ਕੇ ਲਿਖਿਆ ਹੈ ਪਰ ਜਦੋਂ ਕਵੀ ਸੰਤੋਖ ਸਿੰਘ ਨੂੰ ਪੜਦੇ ਆ ਤਾਂ ਉੱਥੇ ਇੱਕ ਲੌਜੀਕ ਮਿਲਦਾ ਹੈ ਉਹਨਾਂ ਜਗਾ ਜਗਾ ਜ਼ਿਕਰ ਕੀਤਾ ਹੈ ਵੀ ਸਿੱਖੀ ਦਾ ਇਹ ਸਿਧਾਂਤ ਰਿਹਾ ਹੈ ਗੁਰੂ ਸਹਬਾਨਾ ਨੇ ਚਾਹੇ ਕਰਤਾਰਪੁਰ ਵਸਾਇਆ ਚਾਹੇ ਖਡੂਰ ਸਾਹਿਬ ਵਸਾਇਆ ਚਾਹੇ ਗੋਇੰਦਵਾਲ ਸਾਹਿਬ ਵਸਾਇਆ ਸੰਤੋਖ ਸਰ ਬਣਾਇਆ ਤਰਨ ਤਾਰਨ ਵਸਾਇਆ ਅਕਾਲ ਤਖਤ ਵਸਾਇਆ ਕੀਰਤਪੁਰ ਬਣਾਇਆ ਹਰगोਬਿੰਦਪੁਰ ਬਣਾਇਆ ਆਨੰਦਪੁਰ ਸਾਜਿਆ ਪੌਂਟਾ ਸਾਹਿਬ ਬਣਾਇਆ ਲੋਹਗੜ ਬਣਾਇਆ ਸਾਰਿਆਂ ਦਾ ਨੀਂਹ ਪੱਥਰ ਗੁਰੂ ਸਹਿਬਾਨਾਂ ਨੇ ਹੱਥੀਂ ਰੱਖਿਆ ਹੈ ਤੇ ਹਰਿਮੰਦਰ ਸਾਹਿਬ ਵੇਲੇ ਕੀ ਮੁਸ਼ਕਲ ਆ ਗਈ ਵੀ ਮੀਆਂ ਮੀਰ ਕੋ ਨਹੀਂ ਪੱਥਰ ਰਖਵਾਉਣਗੇ ਇਹਦੇ ਚ ਲੌਜਿਕ ਵੀ ਹੈ ਤੁਸੀਂ ਆਖੋਗੇ ਜੀ ਸਾਂਝੀ ਵਾਲਤਾ ਕਰਕੇ ਨੀਂਹ ਪੱਥਰ ਰਖਾਇਆ ਕੀ ਗੱਲ ਹੈ ਗੁਰੂ ਅਰਜਨ ਸਾਹਿਬ ਤੋਂ ਪਹਿਲੇ ਚਾਰ ਗੁਰੂ ਸਾਂਝੀ ਵਾਲਤਾ ਦੀ ਗੱਲ ਨਹੀਂ ਸੀ ਕਰਦੇ ਜਾਂ ਬਾਅਦ ਵਿੱਚ ਜਿਹੜੇ ਗੁਰੂ ਹੋਏ ਉਹਨਾਂ ਨੇ ਸਾਂਝੀ ਵਾਲਤਾ ਦੀ ਗੱਲ ਕੀਤੀ ਉਹਨਾਂ ਕਿਸੇ ਮੁਸਲਮਾਨ ਕੋਲੋਂ ਜਾਂ ਕਿਸੇ ਹਿੰਦੂ ਕੋਲੋਂ ਨਹੀਂ ਪੱਥਰ ਕਿਉਂ ਨਹੀਂ ਦਿਖਾਇਆ ਸਾਂਝੀ ਵਾਲਤਾ ਦੀ ਗੱਲ ਸਿਰਫ ਇੰਨੀ ਹੈ ਮੀਆਂ ਮੀਰ ਵਰਗੇ ਮੁਸਲਮਾਨ ਹੋਰ ਕਈ ਸਨਾਤਨੀਆਂ ਸੰਤ ਸੇਵਾ ਵਿੱਚ ਲੱਗਦੇ ਰਹੇ ਨੇ ਇਹਦੇ ਤੋਂ ਵੱਧ ਕੇ ਕੁਝ ਨਹੀਂ ਹਾਂ ਇਹੀ ਸਾਂਝੀ ਵਾਲਤਾ ਹੈ ਗੁਰਦੁਆਰਾ ਸਾਰਿਆਂ ਲਈ ਖੁੱਲਾ ਹੈ ਤਨ ਦੀ ਖਰਾਕ ਲੰਗਰ ਛਕਣਾ ਹੈ ਮੁਸਲਮਾਨ ਹਿੰਦੂ ਈਸਾਈ ਸਿੱਖ ਸਾਰੇ ਆ ਜਾਓ ਮਨ ਦੀ ਖਰਾਕ ਕੀਰਤਨ ਸੁਣਨਾ ਹੈ ਸਾਰੇ ਹੀ ਆ ਸਕਦੇ ਨੇ ਇਤਿਹਾਸਿਕ ਗ੍ਰੰਥਾਂ ਦੇ ਨਾਲ-ਨਾਲ ਬੁਲੰਦ ਹਸਤੀਆਂ ਦਾ ਵੀ ਜ਼ਿਕਰ ਕਰ ਦਵਾਂ ਉਹਨਾਂ ਨੇ ਵੀ ਇਹੀ ਵਿਚਾਰ ਰੱਖੇ ਨੇ ਦਮਦਮੀ ਟਕਸਾਲ ਦੇ ਮਹਾਪੁਰਖ ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਭਿੰਡਰਾਂ ਵਾਲੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸਾਰਿਆਂ ਹਰਿਮੰਦਰ ਸਾਹਿਬ ਦਾ ਨੀਂ ਪੱਥਰ ਗੁਰੂ ਅਰਜਨ ਸਾਹਿਬ ਨੇ ਰੱਖਿਆ ਹੀ ਕਥਾ ਕੀਰਤਨ ਵਿੱਚ ਸੁਣਾਇਆ ਹੈ ਇੱਕ ਬਹੁਤ ਵੱਡੀ ਗਵਾਹੀ ਦੇਣ ਲੱਗਾ ਗਿਆਨੀ ਕਿਰਪਾਲ ਸਿੰਘ ਹੋਏ ਨੇ 30 ਸਾਲ ਦੇ ਇਰਦ-ਗਿਰਦ ਹਰਮੰਦਰ ਸਾਹਿਬ ਗ੍ਰੰਥੀ ਹੈੱਡ ਗ੍ਰੰਥੀ ਤੇ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਵਾਲੀ ਉਹਨਾਂ ਸੇਵਾ ਨਿਭਾਈ ਹੈ 1958 ਈਸਵੀ ਤੋਂ ਲੈ ਕੇ ਉਹਨਾਂ ਸਿੱਖ ਰੈਫਰੈਂਸ ਲਾਇਬ੍ਰੇਰੀ ਤੋਂ ਪੁਰਾਣੇ ਖਰੜੇ ਲੈ ਕੇ ਹਰਮੰਦਰ ਸਾਹਿਬ ਦਾ ਨੀਂ ਪੱਥਰ ਰੱਖਣ ਬਾਰੇ ਵਿਚਾਰ ਕੀਤੀ ਵੀ ਗੁਰੂ ਅਰਜਨ ਸਾਹਿਬ ਨੇ ਰੱਖਿਆ ਹੈ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਮਤ ਪ੍ਰਕਾਸ਼ ਦੇ ਵਿੱਚ ਜਨਵਰੀ 1988 ਦੇ ਦਰਮਿਆਨ ਇਹ ਲਿਖਤਾਂ ਛਾਪੀਆਂ ਗਈਆਂ ਦਾ 골ਡਨ ਹਿਸਟਰੀ ਆਫ ਦਾ 골ਡਨ ਟੈਂਪਲ ਐਸਜੀ ਪੀਸੀ ਵੱਲੋਂ ਇੱਕ ਲਿਖਤ ਪਰਫੁੱਲਤ ਹੋਈ 1991 ਵਿੱਚ ਉਹਦੇ 'ਚ ਵੀ ਇਹੀ માનਤਾ ਨੂੰ ਦਰਜਾ ਦਿੱਤਾ ਗਿਆ ਹੈ। ਤੋਂ ਇੱਥੇ ਬੜੀਆਂ ਗਵਾਹੀਆਂ ਨੇ ਫਾਈਨਲ ਡਿਸੀਜਨ ਆਪਾਂ ਗੁਰਬਾਣੀ ਤੋਂ ਪੁੱਛ ਲੈਣੇ ਆ। ਕਈ ਆਖਣਗੇ ਜੀ ਨਹੀਂ ਇਹਦਾ ਅੰਤਰੀਵ ਭਾਵ ਹੈ ਪਰ ਸਿੱਧ ਕਰੋ। ਵੀ ਬਾਹਰमुखी ਭਾਵ ਨਹੀਂ ਹੁੰਦਾ ਬਾਣੀ ਦਾ ਦੋਵੇਂ ਪੱਖ ਹੁੰਦੇ ਨੇ ਅੰਤਰਮੁਖੀ ਵੀ ਹੁੰਦਾ ਬਾਹਰਮੁਖੀ ਵੀ ਡਿਠਾ ਸੱਬੈ ਥਾਵ ਨਹੀਂ ਤੁਦ ਜਿਹਿਆ ਬਗਦੋਹ ਪੁਰਖ ਵਿਧਾਤੇ ਤਾ ਤੂੰ ਸੋਹਿਆ ਗੁਰੂ ਅਰਜਨ ਸਾਹਿਬ ਹੀ ਇਜ਼ ਦਾ ਆਰਕੀਟੈਕਟ ਆਫ ਡੈਸਟੀਨੀ that supreme lord in the form of guru arjan he is that designer of harimandir sahib ਹਰ ਮੰਦਰ ਸਹਿਬ ਆਪ ਗੁਰੂ ਅਰਜਨ ਸਾਹਿਬ ਨੇ ਸਾਜਿਆ ਹੈ ਵਸਦੀ ਸਗਨ ਅਪਾਰ ਣੂਪ ਰਾਮਦਾਸ ਪੁਰ ਹਰ ਹਾ ਨਾਨਕ ਕਸਮਲ ਜਾਹੇ ਨਾਇਹ ਰਾਮ ਦਾਸ ਸਰ ਰਾਮਦਾਸ ਪੁਰ ਵਿੱਚ ਜਿਹੜਾ ਹਰਿਮੰਦਰ ਸਾਹਿਬ ਹੈ ਵਿਧਾਤਾ ਨੇ ਗੁਰੂ ਅਰਜਨ ਦੇ ਰੂਪ ਵਿੱਚ ਆਪ ਸਾਜਿਆ ਹੈ ਤੋ ਇਸ ਗੱਲ ਨੂੰ ਸਮਝ ਲਿਓ ਜੇ ਕੋਈ ਕੱਲ ਨੂੰ ਆਖੇ ਵੀ ਸੱਚਕੰਡ ਹਰਿਮੰਦਰ ਸਾਹਿਬ Hindu ਧਰਮ ਦਾ ਮੰਦਰ ਹੈ ਜੇ ਕੋਈ ਆਖੇ ਮੁਸਲਮਾਨਾਂ ਦੀ ਮਸਜਿਦ ਹੈ ਇਹ ਗੁਰੂ ਸਾਹਿਬ ਦੀ ਸਾਡੇ ਪਾਵਨ ਅਸਥਾਨ ਦੀ ਤੋਹੀਨ ਹੈ ਇੱਥੇ ਮੀਆਂ ਮੀਰ ਜੀ ਵਰਗੇ ਜਾਂ ਹੋਰ ਸਨਾਤਨੀਏ ਮਹਾਪੁਰਸ਼ ਸਾਰੇ ਗੁਰੂ ਅਰਜਨ ਸਾਹਿਬ ਦੇ ਸੇਵਕ ਹੋਏ ਨੇ ਖਸਮ ਗੁਰੂ ਅਰਜਨ ਹੀ ਹੈ ਜਿਹਦੇ ਬਾਰੇ ਬਾਣੀ ਆਂਦੀ ਹੈ ਭਨ ਮਥੁਰਾ ਕਸ਼ਪੇਦ ਨਹੀਂ ਗੁਰ ਅਰਜਨ ਪ੍ਰਤਖ ਹਰੁ ਵਕਾਲ ਸਰੂਪ ਨੇ ਤੋ ਸਾਰੇ ਕਾਰਜ ਉਹਨਾਂ ਦੇ ਹੱਥੀ ਸੰਪੰਨ ਹੋਏ ਹੀ ਪਰਫੁੱਲਤ ਹੁੰਦੇ ਨੇ ਬਾਕੀ ਸੇਵਾ ਵਿੱਚ ਬਾਬਾ ਬੁੱਢਾ ਸਾਹਿਬ ਵੀ ਲੱਗਦੇ ਰਹੇ ਨੇ ਭਾਈ ਗੁਰਦਾਸ ਵੀ ਲੱਗਦੇ ਰਹੇ ਨੇ ਮੀਆਂ ਮੀਰ ਜੀ ਵਰਗੇ ਸਾਧੂ ਵੀ ਲੱਗਦੇ ਰਹੇ ਨੇ ਇਹ ਨਾ ਸਮਝੋ ਵੀ ਮੈਂ ਮੁਸਲਮਾਨਾਂ ਨਾਲ ਜਾਂ ਹਿੰਦੂਆਂ ਨਾਲ ਕੋਈ ਨਫ਼ਰਤ ਕਰਦਾ ਨਹੀਂ ਕੋਈ ਬੋਲੇ ਰਾਮ ਰਾਮ ਕੋਈ ਖੁਦਾਏ ਕੋਈ ਸੇਵਾ ਕੋ ਸਈਆਂ ਕੋਈ ਅਲਾਹੇ ਕੋਈ ਰਾਮ ਰਾਮਾ ਕੋ ਅੱਲਾਹ ਅੱਲਾਹ ਕੋ ਸਾਨੂੰ ਕੋਈ ਪ੍ਰੋਬਲਮ ਨਹੀਂ ਹੈ ਪਰ ਜਿੱਥੇ ਸਿੱਖ ਸਿਧਾਂਤਾਂ ਦੀ ਗੱਲ ਹੈ ਉੱਥੇ ਗੁਰੂ ਦੀ ਬਾਣੀ ਦਾ ਹੀ ਬੋਲਬਾਲਾ ਹੋਵੇਗਾ ਗੁਰੂ ਦਾ ਹੀ ਸਿਧਾਂਤ ਪ੍ਰਫੁੱਲਤ ਹੋਵੇਗਾ ਤੋ ਸਿੱਖ ਧਰਮ ਦੇ ਕਿਸੇ ਵੀ ਗ੍ਰੰਥ ਵਿੱਚ ਮੀਆਂ ਮੀਰ ਜੀ ਵੱਲੋਂ ਨੀਂ ਰੱਖੀ ਗਈ ਪ੍ਰਾਚੀਨ ਖਰੜੀਆਂ ਤਾਂ ਹੀ ਨਹੀਂ ਆਇਆ ਇਹ ਸ਼ਰਾਰਤ ਬੂਟੇ ਸ਼ਾਹ ਦੀ ਸੀ ਔਰ ਇਸੇ ਤਰ੍ਹਾਂ ਹੀ ਪ੍ਰਚਲਿਤ ਹੋ ਗਈ ਤੇ ਆਪਾਂ ਉਦਾਂ ਹੀ ਪ੍ਰਸੰਗ ਗਾਉਣ ਲੱਗ ਪਏ ਸنگਰੇਸ਼ ਦੇ ਉੱਤੇ ਗੁਰਬਾਈ ਲਿਖੀ ਹੈ ਸਾਈ ਮੀਆਂ ਮੀਰ ਨੇ ਜਦ ਹਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਤੱਤੇ ਤਵੀ ਤੇ ਦੇਖਿਆ ਕਹਿੰਦੇ ਨੇ ਵਕਤ ਦਾ ਇਹ ਛੋਟੀ ਦਾ ਫਕੀਰ ਰੋ ਉਠਿਆ ਔਰ ਜਹਾਂਗੀਰ ਨੂੰ ਦੁੱਖ ਵੀ ਇਸੇ ਗੱਲ ਦਾ ਸੀ ਕਿ ਸਾਈਂ ਮੀਆਂ ਮੀਰ ਜਿਸ ਦੇ ਰਾਹੀਂ ਅਸੀਂ ਚਾਹਦੇ ਸੀ ਕਿ ਪੰਜਾਬ ਦੇ ਤਬਲੀਗ ਦਾ ਕੰਮ ਹੋਵੇ ਇਸਲਾਮ ਫੈਲੇ ਮੀਆਂ ਮੀਰ ਦੇ ਹਸਰੇ ਤੇ ਇਹ ਤੇ ਆਪਣਾ ਮਸਤਕ ਗੁਰੂ ਅਰਜਨ ਦੇਵ ਜੀ ਦੇ ਕਦਮਾਂ ਤੇ ਰੱਖ ਬੈਠਾ ਹੈ ਤੇ ਸੁਖਮੰਨੀ ਸਾਹਿਬ ਪੜਨ ਲੱਗ ਪਏ। ਔਰ ਗੁਰਵਰਜਨ ਦੇਵ ਜੀ ਨੇ ਸਾਨੂੰ ਇਤਨਾ ਵੱਡਾ ਮਾਣ ਦਿੱਤਾ ਕਿ ਹਰਿ ਮੰਦਰ ਸਾਹਿਬ ਦੀ ਬੁਨਿਆਦ ਮੀਆਂ امیر ਰੱਖਦੇ। ਥੋੜੀ ਗੱਲ ਨਹੀਂ ਬਹੁਤ ਵੱਡੀ ਗੱਲ ਹੈ। ਅੱਜ ਜੈਸੀ ਤੰਗ ਦਿਲ ਇਹਦਾ ਸੀ ਮੁਜ਼ਾਹਿਰਾ ਕਰ ਰਹੇ ਹਨ ਨਾ। ਗੁਰੂ ਘਰ ਇਤਨਾ ਤੰਗ ਦਿਲ ਨਹੀਂ ਹੈ। ਸ਼ਾਇਦ ਦੁਨੀਆ ਦੇ ਵਿੱਚ ਇਤਨਾ ਕੋਈ ਧਰਮ ਫਰਾਗ ਦਿਲ ਨਹੀਂ ਜਿੰਨਾ ਸਿੱਖ ਧਰਮ ਹੈ। ਇਸ ਗੁਰਦੁਆਰੇ ਚ ਅੱਲਾ ਦੀ ਧੁਨੀ ਵੀ ਲੱਗ ਸਕਦੀ ਹੈ RAM ਦੀ ਧੁਨੀ ਵੀ ਲੱਗ ਸਕਦੀ ਹੈ ਅੱਲਾ ਅੱਲਾ ਪੈ ਕਰਦੇ ਨੇ ਬਾਬਾ ਫਰੀਦ RAM ਨਾਮ ਦਾ ਜਪ ਪੈ ਜਪਦੇ ਨੇ RAMANAND PARMANAND GOVIND GOVIND ਦੀ ਧੁਨੀ ਅਲਾਪ ਦਾ ਪੈ ਜੈ ਦੇਵ GOVIND GOVIND ਦੇ ਤ ਜਪਨਰ ਸਕਲ ਸਿੱਧ ਪਦਨ ਜੈ ਦੇਵ ਆਇਓ ਤਸੋ ਪਟੰ ਬਹੁ ਬੂਤ ਸਰਵਗਤਨ ਮਸਜਿਦ ਦੇਚ ਰਾਮ ਨਾਮ ਲਈ ਕੋਈ ਜਗਾ ਨਹੀਂ ਮੰਦਰ ਦੇਚ ਅਲਾਦੀ ਧੁਨੀ ਨਹੀਂ ਅਲਾਪੀ ਜਾ ਸਕਦੇ ਖੁਦਾ ਦੀ ਕੋਈ ਚਰਚਾ ਨਹੀਂ ਅਲੱਗ ਨਹੀਂ ਇੱਕੋ ਹੀ ਤੇ ਰੂਹ ਹੈ ਜ਼ਮੀਨ ਦੇਚ ਧਾਰਮਿਕ ਮੰਦਰ ਹੈ ਜਿਸ ਦੇ ਗੁਰਦੇਵ ਕਹਿੰਦੇ ਨੇ ਬਲਹਾਰੀ ਜਾਉ ਜੀਤੇ ਤੇਰੇ ਨਾਮ ਹੈ ਅਸੀਂ ਸਦਕੇ ਜਾਣਦੇ ਹਾਂ ਜਿਤਨੇ ਵੀ ਤੇਰੇ ਨਾਮ ਨੇ ਇਹ ਗੱਲ ਵੱਖਰੀ ਹੈ ਨਾ ਸਮਝ ਲੋਕਾਂ ਨੇ ਜਿਸ ਦਿਨ ਦਾ ਧਰਮ ਨੂੰ ਆਪਣੇ ਹੱਥਾਂ ਚ ਲਿਆ ਧਰਮ ਨੂੰ ਸੰਕੀਰਣ ਕਰ ਦਿੱਤਾ ਹੈ ਰਾਜਨੀਤਿਕ ਲੋਕਾਂ ਨੇ ਜਿਸ ਦਿਨ ਦੇ ਗੁਰਦੁਆਰਿਆਂ ਦੀ ਬਾਗ ਡੋਰ ਸੰਭਾਲੀ ਹੈ ਉਸ ਦਿਨ ਦਾ ਧਰਮ ਦਾ ਰਸ ਕਿਸੇ ਹੱਦ ਤੱਕ ਦੂਰ ਚਲਾ ਗਿਆ ਹੈ ਇਹ ਨੇ ਵਿਚਾਰ ਗੱਲ ਆ ਗਈ ਰਾਜਨੀਤੀ ਚਲਾਉਣ ਰਾਜਨੀਤਿਕ ਧਾਰਮਿਕ ਮੰਦਰ ਚਲਾਉਣ ਧਾਰਮਿਕ ਮਨੁੱਖ ਤੇ ਮਸਲਾ ਹੱਲ ਹੋਣਾ ਸੀ ਖੈਰ ਸਾਇਨੀਆਂ ਮੀਰ ਦੇ ਰਾਹੀਂ ਜਹਾਂਗੀਰ ਚਾਹਦਾ ਸੀ ਇਸਲਾਮ ਭੈਲੇ ਤਬਲੀਗ ਦਾ ਕੰਮ ਹੋਵੇ ਪਰ ਮੀਆਂ ਮੀਰ ਆਪਣਾ ਮਸਤਕ ਗੁਰੂ ਅਰਜਨ ਦੇਵ ਜੀ ਦੇ ਕਦਮਾਂ ਤੇ ਰੱਖ ਬੈਠਾ ਸੀ ਇਹਨੂੰ ਸਕੂਨ ਮਿਲਦਾ ਸੀ ਸੁਖਮਨੀ ਸਾਹਿਬ ਦੇ ਪਾਠ ਦੇ ਚਾਂ ਔਰ ਸਤਗੁਰੂ ਨੇ ਵੀ ਇਸ ਨੂੰ ਇਤਨਾ ਸਲਮਾਨ ਦਿੱਤਾ ਕਿ ਸਿੱਖ ਜਗਤ ਦਾ ਔਰ ਸਾਰੀ ਦੁਨੀਆ ਦਾ ਜਦ ਕੇਂਦਰੀ ਅਸਥਾਨ ਉਸਨਨ ਲਗਾ ਤਿਰ ਅਰਿ ਮੰਦਰ ਉਹਦੀ ਬੁਨਿਆਦ ਮੀਆਂ ਮੀਰ ਨੇ ਰੱਖੀ ਇਸ ਦੇ ਕੰਨਾਂ ਜਦ ਖਬਰ ਪਹੁੰਚੀ ਕਿ ਤਸੀਹੇ ਦੇ ਕੇ ਸ਼ਹੀਦ ਕਰ ਦੇਣ ਦਾ ਹੁਕਮ ਜਹਾਂਗੀਰ ਕਰ ਗਿਆ ਸਤ ਤੇ ਸਤਾ ਬਹੁਤ ਲੰਬੇ ਸਮੇਂ ਤੱਕ ਆਪਸ ਦੇ ਟਕਰਾਂਦੀ ਰਹੀ ਏ ਔਰ ਅੱਜ ਵੀ ਇਹ ਬਦਕਿਸਮਤੀ ਰਹੀ ਏ ਜਿਨ੍ਹਾਂ ਕੋਲ ਸਤਾ ਹੁੰਦੀ ਏ ਵੀਰੋ ਜਿਹੜੇ ਵੀ ਪ੍ਰਚਾਰਕ ਐ ਕਿਸੇ ਵੀ دین ਦੇ ਅਸਲ ਦੇ ਵਿੱਚ ਵੀਰੋ ਲੋਕਾਂ ਨੂੰ ਅਸਲ ਮੈਸੇਜ ਦੇਣਾ ਅਸਲ دین ਦੇ ਬਾਰੇ ਦੱਸਣਾ ਉਹਨਾਂ ਦਾ ਕੰਮ ਹੁੰਦਾ ਵਾ ਲੇਕਿਨ ਪ੍ਰਚਾਰਕ دین ਦੇ ਉੱਤੇ ਗੱਲ ਨਹੀਂ ਕਰਦੇ ਉਹ ਗੱਲ ਨਹੀਂ ਕਰਦੇ ਜਿਹਦਾ ਲੋਕਾਂ ਨੂੰ ਫਾਇਦਾ ਹੋਵੇ ਬਲਕਿ ਇਹੋ ਜਿਹੀਆਂ ਗੱਲਾਂ ਜਿਨ੍ਹਾਂ ਦਾ دین ਦੇ ਨਾਲ ਕੋਈ ਤਾਲਕ ਨਹੀਂ ਹੈ ਦੂਰ ਦੂਰ ਤੱਕ ਤਾਲਕ ਨਹੀਂ ਹੈ ਦੂਸਰੇ ਦੀਨਾਂ ਦੇ ਉੱਪਰ ਟੱਪਣੀਆਂ ਦੂਸਰੇ ਦੀਨ ਦੇ ਬਾਰੇ ਗੱਲਬਾਤ ਕਰਨਾ ਤੇ ਵੀਰੋ ਗਲਤ ਰਾਸਤੇ ਤੇ ਲੋਕਾਂ ਨੂੰ ਚਲਾਉਣਾ ਇਹ ਸਾਰੇ ਪ੍ਰਚਾਰਕਾਂ ਨੇ ਕੰਮ ਫੜ ਲਿਆ ਵੇ ਹੁਣ ਬਾਬਾ ਬੰਤਾ ਸਿੰਘ ਤੇ ਕਹਿ ਰਿਹਾ ਇਹ ਦਲਾਇਲ ਦੇ ਰਿਹਾ ਕਿ ਜੀ ਮੁਸਲਮਾਨ ਇਹ ਪ੍ਰੋਪੋਗੈਂਡਾ ਕਰਦੇ ਆ ਜਾਂ ਕਹਿੰਦੇ ਆ ਇਹੋ ਜੀ ਗੱਲ ਫਲਾਈ ਗਈ ਹੈ ਕਿ ਜਿਹੜੇ ਮੀਆਂ ਮੀਰ ਸਰਕਾਰ ਸੀ ਗੁਰੂ ਅਰਜਨ ਦੇਵ ਉਹਨਾਂ ਦੇ ਸ਼ਿਸ਼ੇਗੇ ਸੀ ਵੀਰੋ ਐਰਰ ਦੀ ਕੋਈ ਗੱਲ ਨਹੀਂ ਜਿੰਨੇ ਵੀ ਮੈਂ ਅਜੇ ਸਿੱਖੀ ਦੇ ਵਿਦਵਾਨ ਸੁਨੇ ਕਿਸੇ ਨੇ ਇਹੋ ਜਿਹਾ ਪ੍ਰਚਾਰਕ ਇਹੋ ਜੀ ਗੱਲ ਨਹੀਂ ਕੀਤੀ ਮੀਆਂ ਮੀਰ ਸਰਕਾਰ ਦਾ ਗੁਰੂ ਅਰਜਨ ਦੇਵ ਜੀ ਸਤਿਕਾਰ ਕਰਦੇ ਸੀ ਕਿਉਂਕਿ ਉਹ ਪੀਰ ਸੀ ਅੱਲਾ ਦੇ ਨੇਕ ਬੰਦੇ ਸੀ ਤੇ ਮੀਆਂ ਮੀਰ ਸਰਕਾਰ ਗੁਰੂ ਅਰਜਨ ਦੇਵ ਜੀ ਦਾ ਸਰਕਾਰ ਸਤਿਕਾਰ ਕਰਦੇ ਸੀ ਸਿਰਫ ਇਸ ਸਤਿਕਾਰ ਵਾਸਤੇ ਹੀ ਗੁਰੂ ਅਰਜਨ ਦੇਵ ਜੀ ਨੇ ਮੀਆਂ ਮੀਰ ਸਰਕਾਰ ਕੋਲੋਂ ਨਹੀਂ ਪੱਥਰ ਖਾਇਆ ਸੀ ਤੇ ਵੀਰੋ ਗੱਲ ਇਹ ਨਹੀਂ ਹੈ ਕਿ ਮੀਆਂ ਮੀਰ ਸਰਕਾਰ ਨੇ ਰਖਾਇਆ ਸੀ ਜਾਂ ਕਿ ਗੁਰੂ ਅਰਜਨ ਦੇਵ ਜੀ ਨੇ ਰਖਾਇਆ ਸੀ ਗੱਲ ਇਹ ਹੈ ਕਿ ਜਿਹੜਾ ਨੈਗੇਟਿਵ ਪ੍ਰਪੋਗੈਂਡਾ ਜਿਹੜੀ ਨੈਗੇਟਿਵ ਗੱਲ ਕਰ ਰਹੇ ਐ ਬਾਬਾ ਬੰਦਾ ਸਿੰਘ ਵੀਰ ਉਹ ਨਹੀਂ ਕਰਨੀ ਚਾਹੀਦੀ ਕਿਉਂਕਿ ਇਹ ਜਿਹੜੇ ਪ੍ਰਚਾਰਕ ਐ ਉਹਨਾਂ ਦਾ ਕੰਮ ਹੁੰਦਾ ਵੈ ਅੱਲਾਹ ਪਾਕ ਦੇ ਨਾਲ ਜੋੜਨਾ ਆਪਣੇ ਧਰਮ ਦੇ ਨਾਲ ਜੋੜਨਾ ਨਹੀਂ ਅੱਲਾ ਰੱਬੁਲ ਇਜ਼ਤ ਦੀ ਜ਼ਾਤ ਦੇ ਨਾਲ ਜੋੜਨਾ ਤਹਾਡੀ ਗੱਲ ਤੋਂ ਅਗਰ ਮੈਂ ਗੱਲ ਕਰ ਰਿਹਾ ਮੇਰੀ ਗੱਲ ਸੁਣ ਕੇ ਕਿਸੇ ਸਿੱਖ ਵੀਰ ਨੂੰ ਫਾਇਦਾ ਹੁੰਦਾ ਵੈ ਕਿਸੇ ਹਿੰਦੂ ਨੂੰ ਫਾਇਦਾ ਕਿਸੇ ਅਸਾਈ ਨੂੰ ਫਾਇਦਾ ਹੁੰਦਾ ਵੈ ਵੀਰੋ ਮੇਰਾ ਮਕਸਦ ਗੱਲ ਸੁਣਾਉਂਦਾ ਇਹ ਹੋਣਾ ਚਾਹੀਦਾ ਕਿ ਲੋਗ ਮੇਰੀ ਗੱਲ ਸੁਣ ਕੇ ਅੱਲਾ ਪਾਕ ਦੀ ਜ਼ਾਤ ਦੇ ਨਾਲ ਜੁੜਨ ਅੱਲਾ ਪਾਕ ਦੀ ਬੰਦਗੀ ਕਰਨ ਨਾ ਕਿ ਮੇਰਾ ਮਕਸਦ ਹੋਵੇ ਨਫਰਤ ਫੈਲਾਉਣਾ ਲੋਗਾ ਦੀ ਦਿਲ ਅਜ਼ਾਰੀ ਕਰਨਾ ਲੋਗਾ ਦਾ ਦਿਲ ਦਿਖਾਉਣਾ ਵੀਰੋ ਇਹੋ ਜੀ ਅਗਰ ਪ੍ਰਚਾਰ ਕੋਈ ਵੀ ਸੁਣ ਲੇ ਤੇ ਸਿੱਖਾਂ ਦੇ ਦਿਲ ਦੇ ਵਿੱਚ ਮੁਸਲਮਾਨਾਂ ਵਾਸਤੇ ਕੀ ਸਤਿਕਾਰ ਰਹੇਗਾ ਮੀਆਂ ਵੀਰ ਸਰਕਾਰ ਦਾ ਜਿਹੜਾ ਇੰਨਾ ਸਤਿਕਾਰ ਕਰਦੇ ਆ ਕੀ ਸਿੱਖ ਵੀ ਸਤਿਕਾਰ ਕਰਨਗੇ ਵੀਰੋਂ ਨਹੀਂ ਕਰਨਗੇ ਇਹ ਗੱਲਾਂ ਨਫ਼ਰਤ ਫੈਲਾਉਣੇ ਗੱਲਾਂ ਹੁੰਦੀਆਂ ਵੇ ਇਹੋ ਜਿਹੇ ਪ੍ਰਚਾਰਕਾਂ ਨੂੰ ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਬਲਕਿ ਪਿਆਰ ਮੁਹੱਬਤ ਦਾ ਦਰਸ ਦੇਣਾ ਚਾਹੀਦਾ ਜਿਸ ਤਰ੍ਹਾਂ ਗਿਆਨੀ ਸੰਤ ਸਿੰਘ ਮਸਕੀਨ ਉਹਨੇ ਕਦੀ ਕਿਸੇ ਧਰਮ ਦੇ ਖਿਲਾਫ ਨਹੀਂ ਗੱਲ ਕਰਦੇ ਜਿਉਂ ਉਹਨਾਂ ਦੀ ਹਰ ਵੀਡੀਓ ਦੇ ਵਿੱਚ ਇੱਕ ਹੀ ਪ੍ਰਚਾਰ ਹੁੰਦਾ ਹੋਇਆ ਕਿ ਵਾਹਿਗੁਰੂ ਦੇ ਨਾਲ ਕਿਸ ਤਰ੍ਹਾਂ ਜੁੜਨਾ ਹੈ ਅੱਲਾ ਪਾਕ ਦੀ ਬੰਦਗੀ ਕਿਸ ਤਰ੍ਹਾਂ ਕਰਨੀ ਹੈ ਲੋਕਾਂ ਦਾ ਭਲਾ ਕਿਸ ਤਰ੍ਹਾਂ ਕਰਨਾ ਹੈ ਵੀਰੋ ਲੋਕਾਂ ਦਾ ਭਲਾ ਕਰੋ ਲੋਕਾਂ ਦਾ ਲੋਕਾਂ ਨੂੰ ਖੁਸ਼ੀਆਂ ਵੰਡੋ ਲੋਕਾਂ ਵਿੱਚ ਨਫ਼ਰਤਾਂ ਤੇ ਮੁਸੀਬਤਾਂ ਤੇ ਦਿਲ ਦੁਖਾਣਾ ਇਹ ਬੰਦ ਕਰ ਦਿਓ ਵੀਰੋ ਇਹ ਜ਼ਿੰਦਗੀ ਦਾ ਮਕਸਦ ਨਹੀਂ ਹੈ ਬਾਕੀ ਵੀਰੋ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਹੀ ਲੱਗੀ ਤੁਹਾਡੀ ਇਸ ਦੇ ਬਾਰੇ ਕੀ رائے ਹੈ ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਹਾਲਾਸ ਨਹੀਂ ਕਰਨਾ ਆਪਾਂ ਦੇ ਸਾਰਾ ਖਿਆਰ ਰੱਖਣ ਦੀ ਆਵਾਜ਼ ਯਾਦ ਰੱਖਣਾ ਅੱਲਾ ਫਜ਼ਲ